Equal rights, brighter lives. Let her learn, let her write. Let her learn, let her learn.
ਸੋ ਕਿਉ ਮੰਦਾ ਆਖੀਐ? ਸੋ ਕਿਉ ਮੰਦਾ ਆਖੀਐ?
ਕਦੀ ਸਮਾਂ ਹੋਇਆ ਕਰਦਾ ਸੀ ਜਦੋਂ ਕਹਿੰਦੇ ਧੀਆਂ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ। ਸੋ ਲੋਕਾਂ ਨੂੰ ਇਸ ਪਾਪ ਤੋਂ, ਇਸ ਘੋਰ ਪਾਪ ਤੋਂ ਜਾਗਰੂਕ ਕਰਨ ਵਾਸਤੇ ਅੱਜ ਕੱਲ੍ਹ ਜੋ ਨੈਸ਼ਨਲ ਗਰਲ ਚਾਈਲਡ ਡੇ ਜਿਹੜਾ ਵੱਡੀ ਪੱਧਰ ਤੇ, ਨੈਸ਼ਨਲ ਪੱਧਰ ਤੇ ਮਨਾਇਆ ਜਾ ਰਿਹਾ। ਤੇ ਇਸੇ ਤਹਿਤ ਹੀ ਜੇਕਰ ਅਸੀਂ ਗੁਰਬਾਣੀ ਦੀਆਂ ਤੁਕਾਂ ਦੀ ਗੱਲ ਕੀਤੀ ਜਾਵੇ ਤੇ ਸਤਿਗੁਰਾਂ ਦੀ ਬਾਣੀ ਵੀ ਕਈ ਤਰ੍ਹਾਂ ਦੇ ਜਿਹੜੇ ਸੁਝਾਅ ਇਸ ਪਾਪ ਨੂੰ ਲੈ ਕੇ ਦਿੰਦੀ ਹੈ। ਸੋ ਜੋ ਧੀਆਂ ਨੂੰ ਮਾਰਨ ਦਾ ਘੋਰ ਪਾਪ ਸੀ, ਜਾਂ ਧੀਆਂ ਦੇ ਅਧਿਕਾਰ ਦੀ ਗੱਲ ਕਰੀਏ, ਜਾਂ ਉਹਨਾਂ ਦੀ ਸਿੱਖਿਆ ਦੇ ਅਧਿਕਾਰ ਦੀ ਗੱਲ ਕਰੀਏ, ਜਾਂ ਸਿਹਤ ਦੇ ਅਧਿਕਾਰਾਂ ਦੀ ਗੱਲ ਕੀਤੀ ਜਾਵੇ, ਤੇ ਖਾਸ ਕਰਕੇ ਅਜੋਕੇ ਸਮੇਂ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਇਹਨਾਂ ਨੰਨ੍ਹੀਆਂ ਬੱਚੀਆਂ ਨੂੰ ਜਾਗਰੂਕ ਕਰਨ ਵਾਸਤੇ ਜੋ ਬਾਬਾ ਫ਼ਰੀਦ ਇੰਟਰਨੈਸ਼ਨਲ ਸਕੂਲ ਦਾਰਾਪੁਰ ਚੱਕ ਸ਼੍ਰੀ ਰੋਡ ਦੇ ਉੱਪਰ ਸਥਿਤ ਆ, ਉਹਨਾਂ ਵੱਲੋਂ ਇੱਕ ਇਸ ਦਿਵਸ ਨੂੰ ਮਨਾਉਂਦਿਆਂ ਹੋਇਆਂ ਇੱਕ ਮਾਰਚ ਕੱਢਿਆ ਜਾ ਰਿਹਾ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਪਿੱਛੇ ਲੰਬੀਆਂ ਕਤਾਰਾਂ ਦੇ ਵਿੱਚ ਜੋ ਸਕੂਲ ਦੇ ਬੱਚੇ ਨੇ, ਬਾਬਾ ਫ਼ਰੀਦ ਇੰਟਰਨੈਸ਼ਨਲ ਸਕੂਲ ਦਾਰਾਪੁਰ ਦੇ, ਉਹਨਾਂ ਵੱਲੋਂ ਹੱਥਾਂ ਦੇ ਵਿੱਚ ਮਾਟੋ ਫੜੇ ਹੋਏ ਨੇ। ਕਈਆਂ ਦੇ ਉੱਪਰ ਇੰਗਲਿਸ਼ ਦੀ ਵਰਡ ਦੇ ਵਿੱਚ ਵੱਖੋ-ਵੱਖ ਮਾਟੋ ਲਿਖੇ ਹੋਏ ਨੇ, ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਦੇ ਗੁਰਬਾਣੀ ਦੀਆਂ ਜੋ ਮਹਾਂਵਾਕ ਦੇ ਤਹਿਤ ਇਸ ਸਕੂਲ ਵੱਲੋਂ ਜਿਹੜਾ ਇਹ ਕੱਢਿਆ ਜਾ ਰਿਹਾ ਮਾਰਚ। ਸੋ ਸਕੂਲ ਦੇ MD ਨੇ ਸਾਡੇ ਨਾਲ ਰਿਸਪੈਕਟਡ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਦੇ ਇਸ ਦਿਵਸ ਦੇ ਉੱਪਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਅੱਜ ਦਾ ਦਿਵਸ ਸਾਡੇ ਲਈ, ਜਦੋਂ ਵੀ 24 ਜਨਵਰੀ ਦਾ ਦਿਨ ਆਂਦਾ ਹੈ, ਜੀ, ਜੀ। ਇਹ ਆਪਣੇ ਆਪ ਦੇ ਵਿੱਚ ਇੱਕ ਰਿਮਾਈਂਡਰ ਹੈ। ਜੀ, ਜੀ। ਇੱਕ ਰਿਮਾਈਂਡਰ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਵੀ ਜਿਹੜੀਆਂ ਕੁੜੀਆਂ ਜੂਝ ਰਹੀਆਂ ਨੇ, ਜੀ, ਜੀ। ਚਾਹੇ ਪੜ੍ਹਾਈ ਦੇ ਮਾਮਲੇ ਦੇ ਵਿੱਚ ਹੋਏ, ਚਾਹੇ ਅੱਗੇ ਵਧਣ ਦੇ ਮਾਮਲੇ ਦੇ ਵਿੱਚ ਹੋਏ, ਕੈਰੀਅਰ ਡਿਵੈਲਪਮੈਂਟ ਤੋਂ ਲੈ ਕੇ ਮੈਰਿਜ ਤੱਕ, ਜੀ, ਜੀ। ਹਰ ਚੀਜ਼ ਜਿਹੜੀ ਹੈ ਉਹਦੇ ਉੱਤੇ ਰੋਕ ਟੋਕ ਕੀਤੀ ਜਾ ਰਹੀ ਹੈ।
ਜੀ, ਜੀ, ਜੀ।
ਇਸ ਮੈਸੇਜ ਨੂੰ ਅਸੀਂ ਫੈਲਾਉਣਾ ਚਾਹੁੰਦੇ ਸੀ, ਜਿਸ ਦਾ ਮਾਧਿਅਮ ਅਸੀਂ ਅੱਜ ਦਾ ਇਹ ਮਾਰਚ ਰੱਖਿਆ।
ਜੀ, ਜੀ, ਜੀ।
ਸੋ ਇਸ ਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਸਾਰੇ ਪੋਸਟਰ ਤਿਆਰ ਕੀਤੇ, ਸਲੋਗਨ ਤਿਆਰ ਕੀਤੇ, ਸਪੀਚਿਜ਼, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਿਆਰ ਕਰਕੇ ਬੱਚੇ ਜਿਹੜੇ ਨੇ ਇੱਥੇ ਆਏ ਨੇ।
ਜੀ, ਜੀ, ਜੀ।
ਮੈਂ ਇਸ ਚੀਜ਼ ਨੂੰ ਇੱਦਾਂ ਦੇਖਦੀ ਹਾਂ ਕਿ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣਾ, ਕਿਉਂਕਿ ਭਾਵੇਂ ਸਰਕਾਰ ਨੇ ਬਹੁਤ ਸਾਰੇ ਕਾਨੂੰਨ ਇਹੋ ਜਿਹੇ ਬਣਾਏ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਯੋਜਨਾਵਾਂ ਕੱਢੀਆਂ ਨੇ, ਫਿਰ ਵੀ ਅਜੇ ਤੱਕ ਉਹਨਾਂ ਦਾ ਸੰਪੂਰਨ ਤੌਰ ਦੇ ਉੱਤੇ ਪ੍ਰਭਾਵ ਸਾਨੂੰ ਨਹੀਂ ਦਿਖ ਰਿਹਾ।
ਦਿਖ
ਉਹਨੂੰ ਪ੍ਰਭਾਵਸ਼ਾਲੀ ਕਰਨ ਵਾਸਤੇ ਮੈਂ ਇਹ ਗੁਜ਼ਾਰਿਸ਼ ਕਰਾਂਗੀ ਸਰਕਾਰ ਦੇ ਅੱਗੇ ਤੇ ਉਸ ਹਰ ਵਿਅਕਤੀ ਅੱਗੇ ਜੋ ਅੱਜ ਮੈਨੂੰ ਸੁਣ ਪਾ ਰਿਹਾ ਹੈ, ਜੀ, ਜੀ। ਕਿ ਇਹਨਾਂ ਜੋ ਵੀ ਯੋਜਨਾਵਾਂ ਨੇ, ਚਾਹੇ ਬੇਟੀ ਬਚਾਓ ਬੇਟੀ ਪੜ੍ਹਾਓ ਹੋ ਗਈ, ਚਾਹੇ ਸੁਕੰਨਿਆ ਸਮਰਿੱਧੀ ਯੋਜਨਾ ਹੋ ਗਈ, ਇਹਨਾਂ ਨੂੰ ਪ੍ਰਭਾਵਸ਼ਾਲੀ ਬਣਾਉਣ ਦੇ ਵਾਸਤੇ ਪਹਿਲਾਂ ਤਾਂ ਜਿਹੜੇ ਆਪਣੇ ਸਭ ਤੋਂ ਛੋਟੇ ਇਲਾਕੇ ਨੇ ਉਹਨਾਂ ਤੋਂ ਸ਼ੁਰੂ ਕੀਤਾ ਜਾਏ।
ਜੀ, ਜੀ, ਜੀ।
ਜਿਨ੍ਹਾਂ ਦੇ ਵਿੱਚ ਗਿਆਨ ਦੀ ਕਮੀ ਹੈ, ਉੱਥੇ ਗਿਆਨ ਦਾ ਪ੍ਰਕਾਸ਼ ਫੈਲਾਇਆ ਜਾਏ।
ਜੀ, ਜੀ, ਜੀ।
Education is very important part. ਸੋ ਅਸੀਂ ਅੱਜ ਇਸੇ ਮੋਟੋ ਦੇ ਨਾਲ ਆਏ ਹਾਂ, educate the girl, empower the girl, elevate the girl and society. ਜਦੋਂ ਤੱਕ ਇੱਕ ਕੁੜੀ ਨਹੀਂ ਪੜ੍ਹਦੀ, ਉਦੋਂ ਤੱਕ ਇੱਕ ਸਮਾਜ ਦਾ ਸੁਧਾਰ ਸਹੀ ਮਾਇਨਿਆਂ 'ਚ ਨਹੀਂ ਹੋ ਸਕਦਾ।
ਸੋ ਮੈਡਮ, ਜੋ ਅੱਜ ਦਾ ਇਹ ਤੁਹਾਡਾ ਮਾਰਚ ਹੈਗਾ, ਇਹਦਾ ਰੂਟ ਦੱਸ ਦਿਓ ਕਿ ਕਿੱਥੋਂ ਇਹਦੀ ਆਰੰਭਤਾ ਹੋਈ ਸੀ ਤੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਜਾਂ ਬਾਜ਼ਾਰਾਂ 'ਚ ਕਿੱਥੋਂ ਕਿੱਥੋਂ ਕੱਢ ਕੇ ਤੇ ਇਹਦੀ ਜਿਹੜੀ ਸਮਾਪਤੀ ਹੈ ਕਿੱਥੇ ਹੈ ਤੁਹਾਡੀ?
ਅਸੀਂ ਇਸ ਮਾਰਚ ਨੂੰ ਸਕੂਲ ਦੇ ਵੱਲੋਂ ਹੀ ਸ਼ੁਰੂ ਕੀਤਾ। ਸਕੂਲ ਦੇ ਜਿੰਨੇ ਵੀ ਪ੍ਰਬੰਧਕ ਸੀ, ਮੈਂਬਰ ਸੀ, ਟੀਚਰ ਸਾਹਿਬਾਨ ਸੀ, ਬੱਚੇ ਸੀ, ਉਹਨਾਂ ਨੇ ਇਸ ਦੇ ਵਿੱਚ ਭਾਗ ਲਿਆ ਵੱਧ ਚੜ੍ਹ ਕੇ। ਸਕੂਲ ਤੋਂ ਬਾਬਾ ਫਰੀਦ ਇੰਟਰਨੈਸ਼ਨਲ ਸਕੂਲ ਦਾਰਾਪੁਰ ਤੋਂ ਇਹ ਮਾਰਚ ਚੱਲਿਆ। ਦਾਰਾਪੁਰ ਨੂੰ ਕਵਰ ਕੀਤਾ ਗਿਆ, ਗੁੰਨੋਪੁਰ ਨੂੰ ਕਵਰ ਕੀਤਾ ਗਿਆ, ਪੁਰਾਣੇ ਸ਼ਾਲੇ ਜਾ ਕੇ ਮੇਨ ਸਪੀਚਾਂ ਡਿਲੀਵਰ ਕੀਤੀਆਂ ਗਈਆਂ, ਸਕਿੱਟ ਕੀਤੀਆਂ ਗਈਆਂ। ਹੁਣ ਅਸੀਂ ਦੁਬਾਰਾ ਉਸੇ ਰੂਟ ਦੇ ਨਾਲ ਸਕੂਲ ਵੱਲ ਨੂੰ ਮੁੜਨਾ ਹੈ। ਸੋ ਇਹ ਪੂਰਾ ਅਸੀਂ ਏਰੀਆ ਜਿਹੜਾ ਹੈ ਕਵਰ ਕੀਤਾ ਹੈ ਅੱਜ ਦੇ ਦਿਨ।
ਸੋ ਸਾਡੇ ਨਾਲ ਜਿਹੜੇ ਅਧਿਆਪਕ ਸਾਹਿਬਾਨ ਨੇ, ਅਧਿਆਪਕਾਂ, ਮਾਫ ਕਰਨਾ, ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਕੀ ਨਾਂ ਮੈਡਮ ਤੁਹਾਡਾ?
ਮੇਰਾ ਨਾਮ ਰਾਜ ਕੌਰ ਹੈ।
ਹਾਂਜੀ।
ਤੇ ਮੈਂ ਇਹੀ ਕਹਿਣਾ ਚਾਹਾਂਗੀ, ਜਿਸ ਤਰ੍ਹਾਂ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਨੇ ਇਹ ਤੁਕ ਲਿਖੀ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜੀ। ਜਦੋਂ ਕਿ ਅਸੀਂ ਧੀਆਂ ਨੂੰ, ਆਪਣੇ ਇਸਤਰੀ ਨੂੰ ਜਿਹੜਾ ਮਾੜੇ ਸ਼ਬਦ ਕਹਿੰਦੇ ਆ ਜਾਂ ਮਾੜਾ ਕਰਦੇ ਆ, ਉਹਨਾਂ ਨੂੰ ਕੁੱਖ ਦੇ ਵਿੱਚ ਧੀਆਂ ਨੂੰ ਜਿਹੜਾ ਮਾਰ ਦਿੱਤਾ ਜਾਂਦਾ ਹੈ। ਤੇ ਇਹੀ ਬਾਲੜੀ ਦਿਵਸ ਸਾਡੇ ਵਾਸਤੇ ਇਹੀ ਇਸੇ ਕਰਕੇ ਮਨਾਇਆ ਜਾ ਰਿਹਾ ਕਿ ਧੀ ਨੂੰ ਬਚਾਓ, ਧੀ ਨੂੰ ਪੜ੍ਹਾਓ। ਧੀ ਹੀ ਜਿਹੜੀ ਹੈ ਸਾਰਾ ਸੰਸਾਰ ਚਲਾਉਂਦੀ ਹੈ। ਜਦੋਂ ਵੱਡੇ ਵੱਡੇ ਰਾਜੇ ਆ ਉਹਨਾਂ ਨੂੰ ਜਨਮ ਦਿੰਦੀ ਹੈ ਤੇ ਫਿਰ ਧੀ ਨੂੰ ਕਿਉਂ ਮਾਰਿਆ ਜਾਂਦਾ ਹੈ?
ਜੀ, ਜੀ।
ਤੇ ਉਹਦੇ ਵਾਸਤੇ ਅਸੀਂ ਇਹ ਮਾਰਚ ਜਿਹੜਾ ਹੈ ਕੱਢਦੇ ਪਏ ਹਾਂ। Thank you.
ਸੋ ਜਿਵੇਂ ਉਹਨਾਂ ਨੇ ਦੱਸਿਆ ਕਿ ਇਹ ਬਾਲੜੀ ਦਿਵਸ ਦੇ ਉੱਪਰ ਇਹ ਅਵੇਅਰ ਕਰਨ ਵਾਸਤੇ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਜਿਹੜਾ ਇਹ ਪਿੰਡ ਪੱਧਰ ਤੇ ਦਾਰਾਪੁਰ ਤੋਂ ਉਹਨਾਂ ਨੇ ਦੱਸਿਆ ਕਿ ਸਕੂਲ ਤੋਂ, ਬਾਬਾ ਫਰੀਦ ਇੰਟਰਨੈਸ਼ਨਲ ਸਕੂਲ ਦਾਰਾਪੁਰ ਤੋਂ ਇਹਦੀ ਆਰੰਭਤਾ ਹੋਈ ਸੀ ਤੇ ਵੱਖੋ ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ, ਤੁਹਾਨੂੰ ਦੱਸ ਦਈਏ ਕਿ ਪੁਰਾਣਾ ਸ਼ਾਲਾ ਤੋਂ ਗੁੰਨੋਪੁਰ, ਹੋਰ ਵੱਖੋ ਵੱਖ ਰੂਟਾਂ ਤੋਂ ਹੁੰਦਾ ਹੋਇਆ ਇਹਦੀ ਜਿਹੜੀ ਸਮਾਪਤੀ ਹੈ ਇਹ ਵੀ ਦਾਰਾਪੁਰ ਸਕੂਲ ਦੇ ਵਿੱਚ ਹੋਏਗੀ। ਸੋ ਅਜਿਹੇ ਜਿਹੜੇ ਉਪਰਾਲੇ ਨੇ ਵੱਖੋ ਵੱਖ ਸਕੂਲਾਂ ਨੂੰ ਜਿਹੜੇ ਉਹ ਕੱਢਣੇ ਕਰਨੇ ਚਾਹੀਦੇ ਨੇ, ਕਿਉਂਕਿ ਅਜਿਹੇ ਉਪਰਾਲਿਆਂ ਦੇ ਨਾਲ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਜਾਂਦਾ ਕਿ ਧੀਆਂ ਦੀ ਜਿਹੜੀ ਅਹਿਮੀਅਤ ਕੀ ਹੈ ਅਜੋਕੇ ਸਮੇਂ ਦੇ ਵਿੱਚ। ਜਿਵੇਂ ਮੈਡਮ ਨੇ ਦੱਸਿਆ, ਐਮਡੀ ਸਾਹਿਬ ਨੇ ਦੱਸਿਆ ਕਿ ਧੀਆਂ ਅਜੋਕੇ ਸਮੇਂ ਦੇ ਵਿੱਚ ਉਹਨਾਂ ਦੇ ਹੱਕ ਨੇ ਜਿਹੜੇ ਇਸ ਮਰਦ ਪ੍ਰਧਾਨ ਸਮਾਜ ਦੇ ਵਿੱਚ ਬਰਾਬਰ ਦੇ ਬਣਦੇ ਨੇ, ਚਾਹੇ ਉਹ ਸਿੱਖਿਆ ਦਾ ਖੇਤਰ ਹੋਵੇ, ਚਾਹੇ ਕੋਈ ਵੀ ਖੇਤਰ ਹੋਵੇ। ਸੋ ਅਜਿਹੇ ਉਪਰਾਲਿਆਂ ਦੇ ਨਾਲ ਜਿਹੜੀ ਹੈ ਸਮਾਜ ਨੂੰ ਇੱਕ ਵਧੀਆ ਜਿਹੜੀ ਸੇਧ ਦੇਣ ਦੀ ਬਾਬਾ ਫ਼ਰੀਦ ਸਕੂਲ ਇੰਟਰਨੈਸ਼ਨਲ ਦਾਰਾਪੁਰ ਵੱਲੋਂ ਦਿੱਤੀ ਜਾ ਰਹੀ ਹੈ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.